ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਭਾਰਤ ਅਤੇ ਮੌਰੀਸ਼ੀਅਸ ਹੁਣ ਆਪਣਾ ਵਪਾਰ ਲੋਕਲ ਕਰੰਸੀ ਵਿੱਚ ਕਰਨ ਜਾ ਰਿਹਾ ਹੈ? ਇਸ ਦਾ ਮਤਲਬ ਇਹ ਹੈ ਕਿ ਡਾਲਰ ਤੇ ਨਿਰਭਰਤਾ ਘਟੇਗੀ ਅਤੇ ਦੋਹਾਂ ਦੇਸ਼ਾਂ ਨੂੰ ਵੱਡਾ ਫਾਇਦਾ ਹੋਵੇਗਾ। ਮੌਰੀਸ਼ੀਅਸ ਇੱਕ ਛੋਟਾ ਪਰ ਸੁੰਦਰ ਟਾਪੂ ਦੇਸ਼ ਭਾਰਤੀ ਮਹਾਸਾਗਰ ਵਿੱਚ ਸਥਿਤ ਹੈ, ਜਿਸ ਦੀ ਆਬਾਦੀ ਸਿਰਫ 13 ਲੱਖ ਹੈ। ਤੇ ਸਭ ਤੋਂ ਵਧੀਆ ਗੱਲ ਇਹ ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਰਾਸ਼ਟਰ ਦਿਵਸ ਮੌਕੇ ਚੀਫ ਗੈਸਟ ਵਜੋਂ ਗਏ ਸਨ ਅਤੇ ਕਈ ਵੱਡੇ ਸਮਝੌਤੇ ਕੀਤੇ ਸਨ। ਆਓ ਅੱਜ ਦੀ ਵੀਡੀਓ ਵਿੱਚ ਸਮਝਦੇ ਹਾਂ, ਮੌਰੀਸ਼ੀਅਸ ਕਿੱਥੇ ਹੈ, ਇਸ ਦੀ ਖਾਸੀਅਤ ਕੀ ਹੈ, ਭਾਰਤ ਨਾਲ ਲੋਕਲ ਕਰੰਸੀ ਵਿੱਚ ਵਪਾਰ ਕਿਉਂ ਮਹੱਤਵਪੂਰਨ ਹੈ, ਅਮਰੀਕਾ ਇਸ ਤੇ ਕਿਉਂ ਚਿੰਤਤ ਹੈ। ਮੌਰੀਸ਼ੀਅਸ ਦੇਸ਼। ਮੌਰੀਸ਼ੀਅਸ ਇੱਕ ਸੁੰਦਰ ਟਾਪੂ ਦੇਸ਼ ਹੈ ਜੋ ਭਾਰਤ ਮਹਾਸਾਗਰ ਵਿੱਚ ਸਥਿਤ ਹੈ। ਇਸ ਦੀ ਰਾਜਧਾਨੀ ਪੋਰਟ ਲੂਇਸ ਹੈ। ਇਸ ਦੀ ਆਬਾਦੀ ਲਗਭਗ 13 ਲੱਖ ਦੇ ਕਰੀਬ ਹੈ। ਛੋਟਾ ਦੇਸ਼ ਹੋਣ ਦੇ ਬਾਵਜੂਦ ਇਹ ਆਪਣੀ ਟੂਰਿਜ਼ਮ, ਸਾਫ਼ ਸੁਥਰੇ ਬੀਚਾਂ ਅਤੇ ਮਜ਼ਬੂਤ ਫਾਈਨੈਂਸ ਸੈਕਟਰ ਲਈ ਮਸ਼ਹੂਰ ਹੈ। ਵਧੀਆ ਖਬਰ, ਭਾਰਤ ਅਤੇ ਮੌਰੀਸ਼ੀਅਸ ਨੇ ਫੈਸਲਾ ਕੀਤਾ ਹੈ ਕਿ ਹੁਣ ਵਪਾਰ ਭਾਰਤੀ ਰੁਪਏ ਅਤੇ ਮੌਰੀਸ਼ੀਅਸ ਰੁਪਏ ਵਿੱਚ ਹੀ ਕੀਤਾ ਜਾਵੇਗਾ। ਇਸ ਨਾਲ ਡਾਲਰ ਦੀ ਲੋੜ ਘਟੇਗੀ, ਟ੍ਰਾਂਸੈਕਸ਼ਨ ਆਸਾਨ ਹੋਵੇਗੀ ਅਤੇ ਦੋਹਾਂ ਦੇਸ਼ਾਂ ਦਾ ਖਰਚਾ ਵੀ ਘਟੇਗਾ। ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੌਰੀਸ਼ੀਅਸ ਗਏ ਸਨ। ਉੱਥੇ ਉਹ ਰਾਸ਼ਟਰ ਦਿਵਸ ਦੇ ਚੀਫ ਗੈਸਟ ਰਹੇ ਅਤੇ ਵੱਡੇ ਸਮਝੌਤੇ ਸਾਈਨ ਕੀਤੇ, ਜਿੱਥੇ ਬੁਨਿਆਦੀ ਢਾਂਚਾ, ਹੈਲਥ ਕੇਅਰ ਅਤੇ ਸਮੁੰਦਰੀ ਸੁਰੱਖਿਆ ਸਹਿਯੋਗ ਸ਼ਾਮਲ ਹਨ। ਅਮਰੀਕਾ ਕਿਉਂ ਨਾਰਾਜ਼, ਚਿੰਤਤ? ਦਰਅਸਲ ਸੰਸਾਰ ਵਿੱਚ ਜ਼ਿਆਦਾਤਰ ਵਪਾਰ ਅਮਰੀਕੀ ਡਾਲਰ ਵਿੱਚ ਹੁੰਦਾ ਹੈ। ਜੇ ਹੋਰ ਦੇਸ਼ ਆਪਣੇ ਵਪਾਰ ਲੋਕਲ ਕਰੰਸੀ ਵਿੱਚ ਕਰਨ ਲੱਗ ਪਏ ਤਾਂ ਡਾਲਰ ਦੀ ਤਾਕਤ ਘਟੇਗੀ। ਇਸ ਕਰਕੇ ਅਮਰੀਕਾ ਨੂੰ ਚਿੰਤਾ ਹੈ ਕਿ ਉਸ ਦੀ ਆਰਥਿਕ ਪਕੜ ਹੌਲੀ-ਹੌਲੀ ਘਟ ਨਾ ਜਾਵੇ। ਤਾਂ ਦੋਸਤੋ, ਅੱਜ ਤੁਸੀਂ ਜਾਣਿਆ ਮੌਰੀਸ਼ੀਅਸ ਕਿੱਥੇ ਹੈ, ਇਸ ਦੀ ਖਾਸੀਅਤ ਕੀ ਹੈ, ਭਾਰਤ ਅਤੇ ਮੌਰੀਸ਼ੀਅਸ ਦਾ ਲੋਕਲ ਕਰੰਸੀ ਵਿੱਚ ਵਪਾਰ ਕਿਉਂ ਜ਼ਰੂਰੀ ਹੈ ਤੇ ਅਮਰੀਕਾ ਇਸ ਤੇ ਕਿਉਂ ਨਾਰਾਜ਼ ਹੈ। ਇਹ ਕਦਮ ਦੱਸਦੇ ਹਨ ਕਿ ਭਾਰਤ ਹੁਣ ਆਪਣੇ ਆਰਥਿਕ ਸਬੰਧਾਂ ਵਿੱਚ ਹੋਰ ਮਜ਼ਬੂਤ ਹੋ ਰਿਹਾ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।